ਫੀਮ ਡੱਬੀ ਤੋਂ ਯਾਰੋ, ਅੱਜ ਕੋਈ ਅਮਲੀ ਦਾ ਢੰਗ ਸਾਰੋ, ਸਾਡੀ ਰੁੱਸੀ ਫਿਰੇ ਕਰਤਾਰੋ।
ਵੇਖ ਵੇਖ ਕਿਵੇਂ ਮਸਤ ਆ ਪਿਆ। ਓ ਬਸ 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 ਬਸ, ਰੁਕ ਜਾ ਰੁਕ ਜਾ। ਓਏ ਕੀ ਹੋ ਗਿਆ ਤੈਨੂੰ ਅੱਜ? ਓਏ ਕੀ ਹੋਇਆ ਤੈਨੂੰ ਅੱਜ?
ਹੈਂ? ਅੱਜ
ਭੈਣ ਦੇ ਪੁੱਤਾਂ ਦੇ ਨਾ ਮਿੱਟੀ ਵੇਖ ਕਿੱਧਰ ਸਿੱਟੀ ਤੇਰੇ ਆਉਣਾ ਹੋਇਆ ਕੀ ਅੱਜ? ਕੀ ਖਾਧਾ ਏ?
ਅੱਜ ਤਾਂ ਐਂ ਜੀ ਕਰਦਾ ਵੀ ਜੇ ਮੇਰਾ ਵੱਸ ਚੱਲਣਾ ਤੇ ਮੈਂ ਰੱਬ ਨੂੰ ਮਿਲ ਕੇ ਆ ਜਾ।
ਹਾਂ, ਕਿਉਂ ਅੱਜ ਅੱਜ ਕੀ ਕੀਤਾ ਤੂੰ?
ਅੱਜ ਤਾਂ ਪੀਂਘ ਪਾਈ ਹੋਵੇ।
ਅੱਗੇ ਤੇ ਤੇਰੇ ਮੂੰਹ ਤੋਂ ਮੱਖੀ ਨਹੀਂ ਉੱਡਦੀ, ਅੱਜ ਕੀ ਕੀਤਾ?
ਅੱਗੇ ਕੱਦੂ ਜੇ ਪੀ ਪੀ ਕੇ ਖਾਈ ਜਾਂਦੇ ਸੀ ਯਾਰ।
ਅੱਛਾ।
ਅੱਜ ਮੈਂ ਕਿਸੇ ਬੰਦੇ ਕੋਲੇ ਗਿਆ ਤੇ ਉਹਨੇ ਮੈਨੂੰ ਕਿਹਾ ਨਾ ਵੀ ਆਹ ਖਾ।
ਹਾਂ ਹਾਂ,
ਮੈਂ ਉਹਨੂੰ ਆਖਾਂ ਮੇਰੇ ਕੋਲ ਕੱਦੂ ਆਹ ਵੇਖ, ਆਹ ਦਿੱਤਾ ਉਹਨੇ।
ਓਏ ਇਹ ਕੀ ਆ? ਇਹ ਬਲਾਂ ਲਈ ਫਿਰਦਾ, ਇਹ ਕੀ ਲਈ ਫਿਰਦਾ ਇਹ?
ਹੈਂ? ਇਹ ਨਾ ਇਹ ਕੈਪਸੂਲ ਆ, ਨਹੀਂ ਨਹੀਂ, ਇਹ ਇਹ ਮਿਲਿਆ ਹਾਂ, ਇਹ ਮੈਂ ਦੇਣਾ ਨਹੀਂ, ਮੈਂ ਹੋਰ ਲਿਆਉਂਗਾ ਮੈਂ।
ਓਏ ਮੇਰੇ ਸਾਲਿਆ, ਇਹ ਤਾਂ ਪ੍ਰੈਗਿਆਂ ਦਾ ਪੱਤਾ ਹੈ। ਤਿੰਨ ਸੌ ਐਮ ਜੀ। ਓਏ ਭਰਾਵਾ ਰਹਿਣ ਦੇ, ਇਹਦਾ ਕੀ ਫਾਇਦਾ ਹੋਏ?
ਹਾਂ। ਹਾਂ,
ਆਪਣਾ ਮਾਲ ਵਧੀਆ, ਆਪਾਂ ਪੀ ਕੇ ਕਾਰਡ ਖਾ ਲੈਨੇ ਆ।
ਓਹੋ, ਇਹ ਖਾ ਕੇ ਤਾਂ ਜੀ ਕਰਦਾ ਪੀਂਘ ਪਾਈ ਹੋਵੇ, ਐ ਝੂਟਾ ਰੱਬ ਕੋਲੇ ਜਾਵੇ, ਫੇਰ ਪਿੱਛੇ ਫੇਰ ਜਾਵੇ, ਫੇਰ ਆਵੇ, ਐ ਨਜ਼ਾਰੇ ਆਈ ਜਾਂਦੇ ਆ।
ਨਜ਼ਾਰੇ ਤਾਂ ਆਈ ਜਾਂਦੇ ਆ, ਤੇ ਜੇ ਲਗਾਤਾਰ ਖਾਂਦਾ ਰਿਹਾ ਨਾ ਇਹਨੂੰ ਵੀਹ ਦਿਨ ਦਸ ਦਿਨ, ਤੇ ਉਹਦੇ ਪਤਾ ਲੱਗੂ ਜਿੱਦੇ ਇੱਥੇ ਕਿਸੇ ਨੇ ਵੇਖਣਾ ਨੀ, ਕਿਆਰੇ 'ਚ ਪਏ ਦੇ ਮੂੰਹ 'ਚ ਝੱਗ ਜੀ ਨਿਕਲੀ ਜਾਊਗੀ ਐ ਮਿਰਗੀ ਦਾ ਪਊ ਦੌਰਾ ਤੈਨੂੰ ਮੇਰਾ ਸਾਲਿਆ।
ਹਾਂ ਹਾਂ, ਕੁਛ ਨਹੀਂ ਹੁੰਦਾ ਗਾ। ਹਾਂ ਹਾਂ, ਮੈਂ ਹੋਰ ਲਿਆਉਣਾ,
ਹਟ ਜਾ ਹਟ ਜਾ ਓਏ ਹਟ ਜਾ, ਮੈਂ ਰੋਕਦਾ, ਤੂੰ ਕਹਿੰਦਾ ਹੋਰ ਲਿਆਉਣਾ। ਮੇਰੀ ਗੱਲ ਸੁਣ, ਤੈਨੂੰ ਮਾਲ ਦਵਾ ਲਿਆਉਣਾ ਜਿੱਥੋਂ ਮਰਜ਼ੀ ਦਵਾਵਾਂ।
ਮੈਂ ਤਾਂ ਹੋਰ ਲਿਆਉਣਾ। ਹਾਂ, ਕਿੱਥੋਂ? ਨਾ ਨਾ, ਮਾਲ ਮੈਂ ਲੈਣਾ ਹੀ ਨਹੀਂ, ਮੈਂ ਤਾਂ ਆਹ ਲੈਣਾ।
ਉਹ ਬਸ ਰਹਿਣ ਦੇ ਦੁੱਲਿਆ, ਰਹਿਣ ਦੇ।
ਨਾ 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 ਚਾਚਾ, ਮੈਂ ਤੈਨੂੰ ਕਹਤਾ ਮੈਂ ਤਾਂ ਆਹ ਹੀ ਲੈਣਾ।
ਤੈਨੂੰ ਕਿਹੜਾ ਕੰਜਰ ਨੇ ਮੱਤ ਦਿੱਤੀ ਓਏ ਇਹ?
ਉਹ ਮੈਨੂੰ ਬੇਲੀ ਨਾ ਥੋੜੀ ਲਾਉਂਗਾ ਮੈਂ ਹੁਣ,
ਭੈਣ ਦੇ ਪੁੱਤਾਂ ਚ ਤਾਂ ਮੈਨੂੰ ਵੀ ਖਵਾ ਇੱਕ ਫਿਰ।
ਨਾ ਥੋੜੀ ਲਾਉਂਗਾ ਮੈਂ ਤੇਰੇ ਕੋਲੇ ਤੈਨੂੰ।
ਮੇਰੀ ਗੱਲ ਸੁਣ, ਚੌੜ ਨਾ ਚੌੜ ਰਹਿ ਗਈ।
ਇਹ ਇਹ ਤੈਨੂੰ ਨਹੀਂ ਮੈਂ ਖਵਾ ਸਕਦਾ, ਡੇਢ ਸੌ ਦਾ ਪੱਤਾ ਆਉਂਦਾ।
ਅੱਛਾ, ਮਿਲਦਾ ਕਿੱਥੋਂ ਆ?
ਹਾਂ, ਇੱਕ ਕਿੰਨੇ ਦਾ? ਇਹ ਜਿੱਥੋਂ ਮਰਜ਼ੀ ਲੈ ਲੈ, ਘਰ ਘਰ ਮਿਲੀ ਜਾਂਦਾ।
ਆ ਢਾਣੀ ਚੋਂ ਮਿਲ ਜੂ ਆਪਣੀ ਚੋਂ?
ਢਾਣੀ ਚੋਂ ਮਿਲ ਜੂ, ਮੰਡੀੋਂ ਹੀ ਮਿਲ ਜੂ, ਘਰ ਘਰ ਮਿਲੀ ਜਾਂਦਾ, ਜਿੱਥੋਂ ਮਰਜ਼ੀ ਲੈ ਲੈ।
ਅੱਛਾ ਯਾਰ, ਅੱਛਾ ਯਾਰ, ਵੈਸੇ ਨਾ ਇੱਕ ਗੱਲ ਹੈ, ਜੇ ਇਹੀ ਭੈਣ ਦੇ ਖਸਮ ਲੀਡਰ ਵੇਲਾ ਉੱਤੋਂ ਉੱਤੋਂ ਕਹਿੰਦੇ ਆ, ਸਾਰੇ ਲੀਡਰ ਚਗਲ ਖਾਂਦੇ ਆ।
ਹਾਂ ਹਾਂ, ਹੂੰ ਹੂੰ, ਹਾਂ ਹਾਂ, ਤੇ ਮੰਗਦਾ ਵੀ ਮਾਫੀਆਂ ਫਿਰਦਾ।
ਆ ਰਾਜਾ ਵੜਿੰਗ ਜਾ ਵੇਲਾ ਆ ਚਵਲਾ ਮਾਰੀ ਜਾਂਦਾ ਹੁਣ ਤੇ ਖਾਂਦਾ ਮੇਰੇ ਸਾਲ ਨੂੰ ਪਤਾ ਲੱਗਦਾ ਨਹੀਂ, ਤੇ ਫਿਰ ਲੋਰ ਚ ਪਤਾ ਨਹੀਂ ਨਾ ਲੱਗਦਾ ਕੀ ਕਹਤਾ।
ਹਾਂ ਹਾਂ
ਚੰਗੀ ਫੀਮ ਖਾਂਦੇ ਆ, ਇਹੀ ਮਰ ਜਾਣ, ਦਫਾ ਹੋ ਜਾਣ ਇਹਨਾਂ ਦੇ ਬਚੜੇ ਮਰਨ ਇਹਨਾਂ ਦੇ ਮੇਰੇ ਸਾਲਿਆਂ ਦੇ। ਜੇ ਸ਼ਰਾਬ ਦੇ ਠੇਕਿਆਂ ਵਾਂਗੂ ਕਿਤੇ ਠੇਕੇ ਖੋਲ ਦੇਣਾ ਤਾਂ ਮੈਂ ਦਾਅਵੇ ਨਾਲ ਕਹਿਣਾ ਕੋਈ ਬੰਦਾ ਮੈਡੀਕਲ ਕੰਨੀ ਝਾਕਦਾ ਹੀ ਨਹੀਂ।
ਹਾਂ ਹਾਂ, ਇਹ ਗੱਲ ਤਾਂ ਹੈ। ਇੱਕ ਚਾਚਾ ਯਾਰ ਨਾ।
ਅੱਗੇ ਐਤਕੀ ਆਪਾਂ ਮੇਰੀ ਗੱਲ ਸੁਣ ਲਾ, ਤੇਰਾ ਮਹੀਨਾ ਤੇ ਆਪਾਂ ਤੈਨੂੰ ਮਹੀਨੇ ਤੇ ਰੱਖਿਆ ਸੀਗਾ, ਤੇਰਾ ਮਹੀਨਾ ਪੂਰਾ ਹੋਣ ਵਾਲਾ ਹੀ ਆ।
ਹਾਂ, ਹਾਂ, ਪੂਰਾ ਹੋਣ ਵਾਲਾ ਬਾ ਆ ਗਈ ਸੰਗਰਾਂਦ ਆਉਣ ਵਾਲੀ, ਮਹੀਨਾ ਹੋਣ ਵਾਲਾ ਪੂਰਾ।
ਹਾਂ, ਬਸ ਦੋ ਚਾਰ ਦਿਨ ਹੈ। ਹਾਂ, ਦੋ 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 ਤਿੰਨ ਦਿਨ ਰਹਿ ਗਏ।
ਹਾਂ ਹਾਂ ਹਾਂ
ਉਦੋਂ ਪਹਿਲਾਂ ਪਹਿਲਾਂ ਇੱਕ ਕੰਮ ਕਰਨਾ ਆ, ਵੇਖੀ ਜਾਊਗੀ ਯਾਰ, ਜਿੱਧਰ ਗਿਆ ਬਾਣੀਆਂ ਉਧਰ ਗਿਆ ਬਾਜ਼ਾਰ।
ਹਾਂ, ਖਸ ਖਸ ਬੀਜ ਕੇ ਕਣਕ ਦੇ ਨਾਲ।
ਆਪਾਂ ਤਾਂ ਖਾਸ ਖਾਸ ਬੀਜਾਂਗੇ, ਬੀਜ ਗਏ ਹੈ।
ਹਾਂ, ਬੀਜ ਕੇ।
ਫਿਰ ਵਾਅਦਾ ਕਰਾ ਨਹੀਂ ਖਾਂਦਾ, ਵਾਅਦਾ ਕਰ।
ਇਹ ਇਹ ਤਾਂ ਯਾਰ ਨਹੀਂ,
ਨਹੀਂ ਯਾਰ ਐ ਨਾ ਕਰ, ਫਿਰ ਆਪਾਂ ਬੀਜਾਂਗੇ ਰਲ ਕੇ, ਫਿਰ ਆਪਾਂ ਪੱਛ ਲਾਵਾਂਗੇ, ਖਾਵਾਂਗੇ।
ਇਹ ਤਾਂ ਨਾ ਖੁਰਕ ਜੀ ਵੀ ਹੋਣ ਲਾ ਦਿੰਦਾ।
ਚੰਗਾ ਮੇਰਾ ਸਾਲਾ, ਤੈਨੂੰ ਮੈਂ ਹੀ ਲਿਜਾਊਂ ਚੱਕ ਕੇ ਜਦੋਂ ਤੈਨੂੰ ਪਿਆ ਦੌਰਾ ਮਾਰ, ਮੈਨੂੰ ਕੀ ਆ, ਦਫਾ ਹੋ।
ਉਹ ਮੇਰੀ ਗੱਲ ਤਾਂ ਸੁਣ, ਉਰੇ ਆ, ਉਰੇ ਆ, ਉਰੇ ਆ, ਉਰੇ ਆ ਮੇਰੀ।
ਹੈਂ, ਆਖੇ ਨਹੀਂ ਲੱਗਦਾ ਫਿਰ ਤੂੰ।